ਤਾਂ ਅੰਮ੍ਰਿਤਸਰ ਅਤੇ ਬਟਾਲਾ ਦੇ ਵਿੱਚ ਲੋਹੜੀ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਅਤੇ ਧੂਮ-ਧਾਮ ਦੇ ਨਾਲ ਮਨਾਉਣ ਦੀ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ। ਲੋਹੜੀ ਤੋਂ ਕਾਫੀ ਸਮਾਂ ਪਹਿਲਾਂ ਹੀ ਬਾਜ਼ਾਰਾਂ ਦੇ ਵਿੱਚ ਰੌਣਕ ਹੈ ਜਿਹੜੀ ਕਿ ਦਿਖਾਈ ਦੇ ਰਹੀ। ਇਸ ਤਿਉਹਾਰ ਮੌਕੇ ਦੋਵਾਂ ਸ਼ਹਿਰਾਂ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਪਤੰਗਬਾਜ਼ੀ ਕਰਦੇ ਨੇ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਤੰਗਬਾਜ਼ ਨਵੇਂ-ਨਵੇਂ ਡਿਜ਼ਾਈਨਾਂ ਤੇ ਵੱਖਰੇ ਅੰਦਾਜ਼ ਦੀਆਂ ਪਤੰਗਾਂ ਦੀ ਭਾਲ ਦੇ ਵਿੱਚ ਨੇ। ਸੋ ਪਤੰਗਾਂ ਵੇਚਣ ਵਾਲੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪੂਰਾ ਸਾਲ ਮਿਹਨਤ ਕਰਕੇ ਨਵੇਂ ਡਿਜ਼ਾਈਨ ਤਿਆਰ ਕੀਤੇ ਜਾਂਦੇ ਨੇ। ਸੋ ਪਿਛਲੇ ਸਾਲ ਪਾਕਿਸਤਾਨੀ ਡਿਜ਼ਾਈਨ ਦੀਆਂ ਪਤੰਗਾਂ ਚਰਚਾ ਦੇ ਵਿੱਚ ਸਨ, ਜਦੋਂ ਕਿ ਇਸ ਵਾਰ ਨਵੇਂ ਕਾਗਜ਼, ਡਰੈਗਨ ਅਤੇ ਰੰਗ ਬਰੰਗੀਆਂ ਡਿਜ਼ਾਈਨਰ ਪਤੰਗਾਂ ਲੋਕਾਂ ਦੀਆਂ ਪਹਿਲੀ ਪਸੰਦ ਬਣੀਆਂ ਹੋਈਆਂ ਨੇ। ਹਾਲਾਂਕਿ ਪਤੰਗਾਂ ਉੱਤੇ ਮਹਿੰਗਾਈ ਦੀ ਮਾਰ ਪਈ ਹੈ, ਪਰ ਪਤੰਗਬਾਜ਼ੀ ਦੇ ਸ਼ੌਕੀਨਾਂ ਦੇ ਜੋਸ਼ ਉੱਤੇ ਇਸ ਦਾ ਕੋਈ ਖਾਸ ਅਸਰ ਨਹੀਂ ਦਿਖਾਈ ਦੇ ਰਿਹਾ।
ਸਰ, ਗੁੱਡੀ ਦਾ।
ਬਹੁਤ ਸੋਹਣਾ ਸੀਜ਼ਨ ਚੱਲ ਰਿਹਾ ਜੀ। ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਖਾਸ ਤੌਰ ਤੇ ਬੜਾ ਰੁਝਾਨ ਹੈ। ਜਿਹੜੇ ਬੱਚੇ 10 ਮਹੀਨੇ ਮੋਬਾਈਲਾਂ 'ਚ ਰੁੱਝੇ ਰਹਿੰਦੇ ਨੇ, ਜਦੋਂ ਗੁੱਡੀ ਦਾ ਸੀਜ਼ਨ ਆਉਂਦਾ ਤੇ ਤੁਹਾਨੂੰ ਹਰ ਬੱਚਾ ਗੁੱਡੀ ਚੜਾਉਣ ਦਾ ਸ਼ੌਕੀਨ ਨਜ਼ਰ ਆਊਗਾ। ਈਵਨ then ਕਿ ਛੋਟਾ ਬੱਚਾ ਵੀ ਜਿਹੜਾ ਆਊਗਾ ਨਾ ਜੀ, ਜਿਹਨੂੰ ਗੁੱਡੀ ਨਹੀਂ ਚੜਾਉਣੀ ਆਉਂਦੀ, ਲੇਕਿਨ ਅੰਮ੍ਰਿਤਸਰ ਤੇ ਬਟਾਲਾ ਬੈਲਟ ਦੇ ਵਿੱਚ ਕਿਤੇ ਦੇਖ ਲਿਓ, ਤੁਹਾਨੂੰ ਆਪਣੀ ਛੱਤ ਤੇ 2 ਮਹੀਨੇ ਨਜ਼ਰ ਆਊਗਾ ਗੁੱਡੀ ਚੜਾਉਣ।
ਇਸ ਵਾਰ ਕਿਹੜੀ ਗੁੱਡੀ ਜ਼ਿਆਦਾ ਟ੍ਰੈਂਡ 'ਚ ਹੈ?
ਗੁੱਡੀ ਜ਼ਿਆਦਾ ਜੀ ਇਸ ਵਾਰੀ ਫੈਂਸੀ, ਕਾਰਡਦਾਰ, ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਅੱਖਾਂ ਨੂੰ ਲੁਭਾਉਂਦੇ ਨੇ, ਉਹ ਡਿਜ਼ਾਈਨ ਵਿਕ ਰਹੇ ਨੇ। ਉਹਦੇ ਨਾਲ ਕੁਝ ਡਰੈਗਨਸ ਕਾਈਟਸ ਆ, ਕੁਝ ਡਿਫਰੈਂਟ ਤਰ੍ਹਾਂ ਦੇ ਜੋਕਰ ਸਟਾਈਲ ਦੀਆਂ ਕਾਈਟਸ ਆ, ਉਹ ਵਿਕਦੀਆਂ ਪਈਆਂ ਜੀ।
ਜੇ ਦੇਖਿਆ ਜਾਵੇ ਤਾਂ ਇਹ ਜਿਹੜੀਆਂ ਕਾਈਟਸ ਨੇ, ਕਿੰਨਾ ਸਮਾਂ ਚੱਲਦੀਆਂ ਨੇ?
ਕਾਈਟਸ ਦਾ ਮੈਨੂਫੈਕਚਰਿੰਗ ਦਾ ਟਾਈਮ ਤੇ ਸਾਰਾ ਸਾਲ ਹੀ ਹੈ ਜੀ। ਹੈਂਡ ਵਰਕ ਆ, ਕੱਲੀ ਕੱਲੀ ਚੀਜ਼ ਨੂੰ ਹੱਥ ਦੇ ਨਾਲ ਜੋੜਨਾ। ਜੇ ਕੋਈ ਡਿਜ਼ਾਈਨ ਬਣਦਾ, ਇਹ 'ਚ ਕਿਸੇ ਤਰ੍ਹਾਂ ਦੀ ਮਸ਼ੀਨ ਦਾ ਵਰਕ ਨਹੀਂ ਹੁੰਦਾ। ਤੀਲੇ ਤੋਂ ਲੈ ਕੇ ਗੁੱਡੀ ਦੇ ਬਣਨ ਤੱਕ ਸਿੰਗਲ ਜੇ ਇੱਕ ਇਹਦੇ ਤੇ ਸਲਿੱਪ ਵੀ ਲੱਗ ਰਹੀ ਹੈ ਤੇ ਹੈਂਡ ਵਰਕ ਹੈ ਜੀ। ਟਾਈਮ ਲੱਗਦਾ ਜੀ। ਹਰ ਕਾਰੀਗਰ ਨੂੰ ਪ੍ਰਮਾਤਮਾ ਨੇ ਇੱਕ ਸਾਲ ਦੀ ਰੋਜੀ ਰੋਟੀ ਬਖਸ਼ੀ ਹੈ। ਸਾਰਾ ਸਾਲ ਉਹ ਇਸ ਕਿੱਤੇ ਤੋਂ ਆਪਣਾ ਪਰਿਵਾਰ ਪਾਲਦਾ। ਉਹਨਾਂ ਦੀ ਬਣਾਈ ਹੋਈ ਗੁੱਡੀ ਦੇ ਨਾਲ ਅਸੀਂ ਵੀ ਆਪਣੇ ਪਰਿਵਾਰ ਪਾਲਦੇ।
ਇਸ ਬਿਜ਼ੀ ਲਾਈਫ ਦੇ ਵਿੱਚ ਕਿੰਨਾ ਕੁ ਸ਼ੌਕ ਬਚਿਆ ਅੱਜ ਗੁੱਡੀ ਦਾ?
ਗੁੱਡੀ ਦਾ ਬਹੁਤ ਸ਼ੌਂਕ ਹੈ ਜੀ। ਜਿਸ ਤਰ੍ਹਾਂ ਦਾ ਸ਼ੌਂਕ ਤੁਸੀਂ ਪਹਿਲੋਂ ਦੇਖ ਸਕਦੇ ਸੀ 10 ਸਾਲ ਪਹਿਲੋਂ, ਗੁੱਡੀ ਦਾ ਸ਼ੌਂਕ ਅੱਜ ਵੀ ਲੋਕਾਂ ਨੂੰ ਉਸੇ ਤਰੀਕੇ ਨਾਲ ਭਰਵਾਂ ਸ਼ੌਂਕ ਹੈ।
ਜੇ ਦੇਖਿਆ ਜਾਵੇ ਤੇ ਇਹ ਗੁੱਡੀ ਪਹਿਲਾਂ ਤੁਸੀਂ ਲਾਸਟ ਈਅਰ ਪਾਕਿਸਤਾਨੀ ਡਿਜ਼ਾਈਨ ਬਣਾਏ ਸੀ, ਇਸ ਵਾਰ ਇਹ ਡਿਜ਼ਾਈਨਿੰਗ ਕਿਸ ਤਰ੍ਹਾਂ ਹੁੰਦੀ ਹੈ, ਕਿੱਥੋਂ?
ਮੈਂ ਦੁਕਾਨਦਾਰ ਹਾਂ, ਚਾਹੇ ਤੁਸੀਂ ਹੋ, ਚਾਹੇ XYZ ਕੋਈ ਵੀ ਹੈ, ਮਾਰਕੀਟ ਦੇ ਰੁਝਾਨ, ਮਾਰਕੀਟ ਦੀ ਪਸੰਦ ਦੇ ਅਕੋਰਡਿੰਗ ਸਾਨੂੰ ਚੱਲਣਾ ਪੈਂਦਾ। ਹਰ ਸਾਲ, ਇਸ ਸਾਲ ਅਸੀਂ ਸਟੱਡੀ ਕਰਾਂਗੇ ਕਿ ਲੋਕਾਂ ਨੇ ਡਿਜ਼ਾਈਨਰ ਗੁੱਡੀ ਪਸੰਦ ਕੀਤੀ, ਅਗਲੇ ਸਾਲ ਐਡਵਾਂਸ ਦੇ ਵੀ ਸਾਨੂੰ ਡਿਜ਼ਾਈਨਰ ਗੁੱਡੀ ਦਾ ਸਟਾਕ ਉਸ ਤੋਂ ਵੱਧ ਕਰਨਾ ਪਏਗਾ। ਜਿਸ ਤਰ੍ਹਾਂ ਦੀ ਲੋਕਾਂ ਦੀ ਇਸ ਸਾਲ ਦੀ ਚਾਹਤ ਹੋਏਗੀ, ਅਗਲੇ ਸਾਲ ਉਸੇ ਚੀਜ਼ ਨੂੰ ਪ੍ਰਮੋਟ ਕਰਕੇ ਕੁਝ ਡਿਫਰੈਂਟ ਕਰਕੇ ਖਰੀਦਦਾਰੀ ਬਣਵਾਉਣਾ ਪਏਗਾ ਜੀ।
ਮਹਿੰਗਾਈ ਦੀ ਮਾਰ ਤਾਂ ਨਹੀਂ ਪਈ?
ਦੂਸਰਾ ਉਹ ਤੇ ਹਰ ਚੀਜ਼ ਨੂੰ ਹੀ ਹੈ ਜੀ ਮਹਿੰਗਾਈ। ਗੁੱਡੀ ਦੇ ਵਿੱਚ ਤੇ ਕਾਫੀ ਜ਼ਿਆਦਾ ਤੁਹਾਨੂੰ ਨਜ਼ਰ ਆਏਗੀ। ਪੇਪਰ ਕੋਸਟਲੀ ਹੈ। ਪੇਪਰ ਦੇ ਨਾਲ ਜਿਹੜਾ ਲੇਬਰ ਵਰਕ ਹੈ, ਉਹ ਆਪਣੀ ਲੇਬਰ ਨੂੰ ਵੀ ਹਰ ਸਾਲ ਵਧਾਉਣਾ ਚਾਹੁੰਦਾ ਹੈ ਤੇ ਵਧਾਉਂਦਾ ਵੀ ਹੈ। ਹਰ ਚੀਜ਼ ਦੇ ਉੱਤੇ ਫਰਕ ਤੇ ਹੈ। ਕੋਸਟਲੀ ਹੈ ਜੀ ਗੁੱਡੀ, ਪਿਛਲੇ ਸਾਲ ਤੋਂ ਤੇ ਕੋਸਟਲੀ ਹੈ।
ਮੇਰਾ ਨਾਮ ਭਾਈ ਗੁਰਦੀਪ ਸਿੰਘ।
ਕੀ ਕਰਨਾ ਹੈ ਇੱਥੇ ਤੇ ਕੀ
ਭਾਈ ਪਤੰਗਾਂ ਲੈਣ ਆਏ ਹਾਂ। ਹਰ ਸਾਲ ਇੱਥੋਂ ਖਰੀਦੀਆਂ, ਬਹੁਤ ਵਧੀਆ ਪਤੰਗ ਤੇ ਬਹੁਤ ਵਧੀਆ ਰੇਟ ਮਿਲਦੇ ਆ।
ਕਿਸ ਤਰ੍ਹਾਂ ਦੀ ਗੁੱਡੀ ਪਸੰਦ ਕੀਤੀ ਹੈ?
ਭਾਜੀ ਵਧੀਆ, ਹਰ ਇੱਕ ਗੁੱਡੀ ਵਧੀਆ, ਕੋਈ ਮਾੜੀ ਨਹੀਂ।
ਕਿੰਨਾ ਕੁ ਸ਼ੌਕ ਆ?
ਸ਼ੌਂਕ ਬਹੁਤ ਹੈ ਭਾਜੀ, ਹਰ ਸਾਲ ਭਾਈ ਕੋਲ ਖਰੀਦੀ।
ਕਿਹਦੇ ਵਾਸਤੇ ਲੈਣ ਆਏ ਤੁਸੀਂ?
ਆਪ ਬੱਚਿਆਂ ਵਾਸਤੇ ਭਾਜੀ।
ਆਪ
ਆਪ ਹੀ ਉਡਾਈ ਦੀ ਆ, ਪਰ ਬੱਚਿਆਂ ਵਾਸਤੇ ਆ ਤਿੰਨ ਚਾਰ ਚੌਥੀ ਦਫਾ ਲੈ ਚੱਲੇ ਬੱਚਿਆਂ ਵਾਸਤੇ। ਹਾਂਜੀ, ਮਿਹਰਬਾਨੀ।